ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। 15 ਤਰੀਕ ਪੰਜਵਾਂ ਮਹੀਨਾ 2025 ਦੇ ਨਵੇਂ ਰਿਸ਼ਤੇ ਨੋਟ ਕਰੋ ਜੀ। 10 ਕੁੜੀਆਂ ਦੇ ਰਿਸ਼ਤੇ ਲੈ ਕੇ ਆਏ ਹਾਂ ਜੀ। ਰਿਸ਼ਤਾ ਤੁਸੀਂ ਫਾਈਲ ਨੰਬਰ ਦੱਸ ਕੇ ਲੈਣਾ ਜੀ। ਚੈਨਲ ਤੇ ਜੇਕਰ ਪਹਿਲੀ ਵਾਰ ਜੁੜੇ ਹੋ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਰਿਸ਼ਤਾ 670, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਉਮਰ 8/4/1999, ਹਾਈਟ 5'4, ਪੜ੍ਹਾਈ ਬੀਏ ਪਾਸ, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ, ਮੈਰਿਡ ਹੈ ਜੀ, ਪਰਿਵਾਰ ਖੇਤੀਬਾੜੀ ਵਾਲਾ, ਸਿੰਪਲ ਹੈ ਜੀ। ਰਿਸ਼ਤਾ ਕਰਨਾ ਕੁੜੀ ਦਾ, ਮੁੰਡੇ ਦੀ ਕਾਸਟ ਜੱਟ ਸਿੱਖ ਹੀ ਹੋਵੇ, ਜ਼ਮੀਨ ਨਾਲ ਥੋੜ੍ਹੀ ਘਣੀ ਆਉਂਦੀ ਹੋਵੇ, ਮੁੰਡਾ ਜਾਂ ਤਾਂ ਫਿਰ ਪ੍ਰਾਈਵੇਟ ਜੌਬ ਜ਼ਰੂਰ ਕਰਦਾ ਹੋਵੇ, ਮੰਗ ਡਿਮਾਂਡ ਕੋਈ ਨਾ ਹੋਵੇ, ਸਿੰਪਲ ਤੇ ਸਾਦਾ ਵਿਆਹ ਕਰਨਾ ਜੀ। ਅਗਲਾ ਰਿਸ਼ਤਾ ਆਇਆ 671, ਫਿਰੋਜ਼ਪੁਰ ਤੋਂ ਆ ਰਿਸ਼ਤਾ, ਕਾਸਟ ਹੈ ਜੱਟ ਸਿੱਖ, ਗੋਤ ਆ ਉੱਪਲ, ਉਮਰ 25/2/1995, ਹਾਈਟ 5'6, ਪੜ੍ਹਾਈ ਪਲੱਸ 2 ਪਾਸ, ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ, ਅਨਮੈਰਿਡ ਹੈ। ਰਿਸ਼ਤਾ ਚਾਹੀਦਾ ਜੀ, ਪਰਿਵਾਰ ਜੱਟ ਸਿੱਖ ਹੋਵੇ ਤੇ ਜ਼ਮੀਨ 3 ਤੋਂ 5 ਕਿੱਲੇ ਤੱਕ ਆਉਂਦੀ ਹੋਵੇ। ਵਿਆਹ ਸਾਦਾ ਕਰਨਾਗਾ, ਮੁੰਡੇ ਦਾ ਕੰਮਕਾਰ ਆਪਣਾ ਆਪਦਾ ਵਧੀਆ ਹੋਵੇ, ਪਰਿਵਾਰ ਵੈਸ਼ਨੂੰ ਹੋਵੇ। ਅਗਲਾ ਰਿਸ਼ਤਾ ਆਇਆ 672, ਕਪੂਰਥਲੇ ਜ਼ਿਲ੍ਹੇ ਤੋਂ ਆ, ਕਾਸਟ ਹੈ ਜੱਟ ਸਿੱਖ, ਗੋਤ ਆ ਹੇਅਰ, ਉਮਰ 13/4/2003 ਦਾ ਬੋਰਨ, ਪੜ੍ਹਾਈ ਬੀਏ ਪਾਸ, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਇੱਕ ਭੈਣ, ਕੰਮ ਸਿਲਾਈ ਦਾ ਘਰ 'ਚ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਮੁੰਡੇ ਨੂੰ ਜ਼ਮੀਨ 5 ਤੋਂ 7 ਕਿੱਲੇ ਹੋਵੇ ਜੀ। ਰਿਸ਼ਤਾ ਸਿੰਪਲ ਪਰਿਵਾਰ ਤੋਂ ਹੀ ਹੋਵੇ ਅਤੇ ਪਰਿਵਾਰ ਸਾਰਾ ਵੈਸ਼ਨੂੰ ਹੋਵੇ। ਵਿਆਹ ਸਾਦਾ ਕਰਨਾਗਾ। ਅਗਲਾ ਰਿਸ਼ਤਾ ਆਇਆ 673, ਜਲੰਧਰ ਤੋਂ ਖੱਤਰੀ ਕਾਸਟ ਕੁੜੀ ਦਾ ਰਿਸ਼ਤਾ ਜੀ, ਨਾਮ ਸਿਮਰਨਜੀਤ ਕੌਰ, ਉਮਰ 13/3/1998, ਹਾਈਟ 5'5, ਪੜ੍ਹਾਈ ਪਲੱਸ 2 ਪਾਸ, ਕੰਮ ਘਰੇ ਫ੍ਰੀ ਆ ਹੁਣ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਇੱਕ ਭੈਣ, ਭੈਣ ਇੱਕ ਮੈਰਿਡ ਆ। ਰਿਸ਼ਤਾ ਜਨਰਲ ਜਾਂ ਬੀਸੀ ਕਾਸਟ 'ਚੋਂ ਹੋਵੇ, ਮੁੰਡੇ ਦਾ ਕੰਮਕਾਰ ਵਧੀਆ ਹੋਵੇ ਤੇ ਨਸ਼ਾ ਰਹਿਤ ਹੋਵੇ। ਵਿਆਹ ਸਾਦਾ ਕਰਨਾ, ਕੁੜੀ ਸੋਹਣੀ ਸੁਨੱਖੀ ਹੈ। ਅਗਲਾ ਰਿਸ਼ਤਾ ਆਇਆ 674, ਫਰੀਦਕੋਟ ਜ਼ਿਲ੍ਹੇ ਤੋਂ ਆ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਸੌਰੀ, ਕਾਸਟ ਹੈ ਬਾਣੀਏ ਅਗਰਵਾਲ, ਨਾਮ ਹੈ ਸੰਜਨਾ, ਉਮਰ 4/8/2001, ਹਾਈਟ 5'4, ਪੜ੍ਹਾਈ ਗ੍ਰੈਜੂਏਸ਼ਨ, ਨਾਲ ਪਾਰਲਰ ਦਾ ਕੰਮ ਵਧੀਆ, ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ। ਰਿਸ਼ਤਾ ਜਨਰਲ ਕਾਸਟ 'ਚ ਹੋਵੇ, ਮੁੰਡੇ ਦਾ ਆਪਣਾ ਬਿਜ਼ਨਸ ਹੋਵੇ, ਕੁੜੀ ਸੋਹਣੀ ਸੁਨੱਖੀ ਆ, ਪਰਿਵਾਰ ਵੈਸ਼ਨੂੰ ਹੋਵੇ, ਸਿੰਪਲ ਵਿਆਹ ਕਰਨਾ ਹੈ।
ਅਗਲਾ ਰਿਸ਼ਤਾ ਆਇਆ ਜੀ 675, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਉਮਰ 6/10/1999, ਹਾਈਟ 5'3, ਪੜ੍ਹਾਈ ਬੀਕਾਮ ਪਾਸ, ਕੰਮ ਕੰਪਿਊਟਰ ਜੌਬ, ਪ੍ਰਾਈਵੇਟ ਸੈਂਟਰ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ। ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ, ਜ਼ਮੀਨ 7 ਕਿੱਲੇ ਤੱਕ ਆਉਂਦੀ ਹੋਵੇ। ਮੁੰਡਾ ਮੋਨਾ ਹੋਵੇ ਚਾਹੇ ਸਰਦਾਰ ਹੋਵੇ, ਪਰ ਹੋਵੇ ਜੀ ਨਸ਼ਾ ਰਹਿਤ ਤੇ ਵੈਸ਼ਨੂ ਫੈਮਿਲੀ। ਅਗਲਾ ਰਿਸ਼ਤਾ ਆਇਆ ਜੀ 676, ਮੋਹਾਲੀ ਤੋਂ ਰਿਸ਼ਤਾ, ਏਰੀਆ ਖਰੜ ਹੈ ਜੀ। ਨਾਮ ਕੌਰ, ਕਾਸਟ ਹੈ ਜੱਟ ਸਿੱਖ, ਉਮਰ 28/2/2000 ਦਾ ਬੌਰਨ, ਕੱਦ 5'4, ਪੜ੍ਹਾਈ ਗ੍ਰੈਜੂਏਸ਼ਨ ਪਾਸ, ਕੰਮ ਸਟਿਚਿੰਗ ਦਾ ਵਧੀਆ, ਹੁਣ ਘਰੇ ਫ੍ਰੀ ਹੈ, ਕੱਪੜੇ ਦਾ ਵਰਕ ਹੈ ਜੀ, ਕੱਪੜਾ ਖਰੀਦਦੇ ਤੇ ਵੇਚਦੇ ਆ ਜੀ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ, ਫਾਦਰ ਖੇਤੀਬਾੜੀ, ਭਰਾ ਪ੍ਰਾਈਵੇਟ ਜੌਬ। ਰਿਸ਼ਤਾ ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੋਵੇ, ਜ਼ਮੀਨ 5 ਕਿੱਲੇ ਤੱਕ ਹੋਵੇ ਜਾਂ ਫਿਰ ਵਧੀਆ ਪ੍ਰਾਈਵੇਟ ਜੌਬ ਹੋਵੇ। ਅਗਲਾ ਰਿਸ਼ਤਾ ਹੈ 677, ਨਾਮ ਅਰਚਨਾ, ਕਾਸਟ ਹੈ ਅਰੋੜਾ ਸਿੱਖ, ਉਮਰ 3/2/1999, ਹਾਈਟ 5'5, ਪੜ੍ਹਾਈ ਬੀਕਾਮ, ਕੰਮ ਘਰੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਹੈ, ਪੜ੍ਹਾਈ ਕਲੀਅਰ ਹੋ ਗਈ ਸੀ। ਫੈਮਿਲੀ 'ਚ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ। ਫੈਮਿਲੀ ਦਾ ਆਪਦਾ ਬਿਜ਼ਨਸ ਹੈ ਜੀ। ਜ਼ਿਲ੍ਹਾ ਫਤਿਹਗੜ੍ਹ ਹੈ ਕੁੜੀ ਦਾ। ਰਿਸ਼ਤਾ ਮੁੰਡੇ ਦੀ ਕਾਸਟ ਜਨਰਲ ਕੈਟਾਗਰੀ 'ਚ ਹੋਵੇ, ਮੁੰਡੇ ਦਾ ਆਪਣਾ ਬਿਜ਼ਨਸ ਹੋਵੇ, ਕੁੜੀ ਸੋਹਣੀ ਸੁਨੱਖੀ ਹੈ, ਮੁੰਡਾ ਮੋਨਾ ਤੇ ਸੋਹਣਾ ਹੋਵੇ ਤੇ ਨਸ਼ਾ ਰਹਿਤ ਹੋਵੇ। ਅਗਲਾ ਰਿਸ਼ਤਾ ਹੈ 678, ਨਾਮ ਕੌਰ, ਕਾਸਟ ਹੈ ਖੱਤਰੀ ਸਿੱਖ, ਜ਼ਿਲ੍ਹਾ ਜਲੰਧਰ, ਉਮਰ 27/2/1998, ਹਾਈਟ 5'6, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਹੁਣ ਪੜ੍ਹਾਈ ਕਰਕੇ ਫ੍ਰੀ ਹੈ। ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ ਨੇ। ਰਿਸ਼ਤਾ ਚਾਹੇ ਫੋਰਨ ਐਨੀ ਕੰਟਰੀ ਤੋਂ ਹੋਵੇ ਜਾਂ ਫਿਰ ਮੁੰਡੇ ਦਾ ਆਪਣਾ ਬਿਜ਼ਨਸ, ਪੰਜਾਬ ਵਧੀਆ ਹੋਵੇ, ਜਾਂ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ, ਪਰ ਹੋਵੇ ਵਧੀਆ ਜੌਬ। ਕੁੜੀ ਸੋਹਣੀ ਸੁਨੱਖੀ ਹੈ ਜੀ, ਘਰ ਦਾ ਸਾਰਾ ਕੰਮਕਾਰ ਜਾਣ ਲੈਂਦੀ ਆ। ਅੱਜ ਦੇ ਰਿਸ਼ਤੇ 10 ਸੀ ਜੀ ਕੁੜੀਆਂ ਦੇ। ਫਾਈਲ ਨੰਬਰ ਦੱਸ ਕੇ ਤੁਸੀਂ ਰਿਸ਼ਤਾ ਲੈਣਾ। ਕੁੜੀਆਂ ਦੇ ਰਿਸ਼ਤੇ ਦੀ ਸਾਡੇ ਚੈਨਲ ਤੇ ਫ੍ਰੀ ਐਡ ਲਗਾਈ ਜਾਂਦੀ ਹੈ। ਐਡ ਲਗਵਾਉਣ ਲਈ ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ 7814069420 ਵਾਲੇ ਤੇ ਸੰਪਰਕ ਕਰਕੇ ਸਿਰਫ ਤੁਸੀਂ ਕੁੜੀ ਦੇ ਪਰਿਵਾਰ ਵਾਲਿਆਂ ਨੇ ਸਾਨੂੰ ਡਾਟਾ ਭੇਜਣਾ ਹੈ ਜੀ, ਤੁਹਾਡੇ ਰਿਸ਼ਤੇ ਦੀ ਐਡ ਲਗਾ ਦਿੱਤੀ ਜਾਊਗੀ। ਜੇਕਰ ਪਰਿਵਾਰ ਵਾਲਿਆਂ ਨੇ ਰਿਸ਼ਤਾ ਮੈਚ ਕਰਕੇ ਲੈਣਾ, ਉਹ ਵੀ ਪਰਿਵਾਰ ਵਾਲਿਆਂ ਨੂੰ ਸੈਂਡ ਕੀਤੇ ਜਾਣਗੇ। ਸਾਡੇ ਦੁਆਰਾ ਜਿਨ੍ਹਾਂ ਮੁੰਡਿਆਂ ਵਾਲਿਆਂ ਨੇ ਐਡ ਲਗਵਾਈ ਹੁੰਦੀ ਹੈ, ਅਸੀਂ ਕੁੜੀ ਵਾਲਿਆਂ ਦੇ ਪਰਿਵਾਰਾਂ ਨੂੰ ਵੀ ਰਿਸ਼ਤੇ ਸੈਂਡ ਕਰਦੇ ਹੁੰਨੇ ਆਂ ਜੀ, ਤਾਂ ਜੋ ਤੁਹਾਨੂੰ ਰਿਸ਼ਤਾ ਜਲਦੀ ਹੋ ਸਕੇ। ਬਾਕੀ ਜੇਕਰ ਚੈਨਲ ਤੇ ਐਡ ਲਗਾਉਂਦੇ ਆ ਜੀ ਨੰਬਰ ਸਮੇਤ ਮੁੰਡਿਆਂ ਦੇ, ਬਹੁਤ ਸਾਰੇ ਪਰਿਵਾਰਾਂ ਦੇ ਰਿਸ਼ਤੇ ਹੋ ਰਹੇ ਹੈਗੇ। ਐਡ ਜ਼ਰੂਰ ਲਗਵਾਇਆ ਕਰੋ ਜੀ। ਬਾਕੀ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।